ਲਓ ਜੀ, ਸਵਾਗਤ ਆ ਤੁਹਾਡਾ ਪੰਜਾਬ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ। ਵੱਡੀ ਗੱਲ ਇਹ ਆ ਕਿ ਪਰਸੋਂ ਰਾਤ ਨੂੰ ਵੀਡੀਓ ਪਾਈ ਸੀ ਇਸੀ ਪੇਜ ਤੇ, ਤੇ ਕਿਹਾ ਸੀ ਕਿ 5 ਲੱਖ ਦਾ ਇਨਾਮ ਪੰਡਿਤ ਲਾਟਰੀ ਮਾਲੇਰਕੋਟਲਾ ਤੋਂ ਲੱਗ ਗਿਆ ਆ। ਪਰ ਦੱਸ ਦਈਏ ਕਿ ਵਾਕਈ ਉਹ ਗੱਲ ਸੱਚ ਆ, 5 ਲੱਖ ਦਾ ਇਨਾਮ ਲੱਗ ਗਿਆ। ਪਰ ਆਹ ਦੇਖ ਲਵੋ ਟਿਕਟ ਦਾ ਨੰਬਰ A925036। ਜੀ ਹਾਂ, A925036 ticket the number ਆ ਤੇ ਪੰਜਾਬ ਸਟੇਟ ਵਿਸਾਖੀ ਬੰਪਰ 2025, 500 ਵਾਲੀ ਟਿਕਟ ਆ। ਪਰ ਦੱਸ ਦਈਏ ਕਿ ਪੰਡਿਤ ਲਾਟਰੀ ਮਾਲੇਰਕੋਟਲਾ ਜਿਨ੍ਹਾਂ ਨੇ ਟਿਕਟ ਵੇਚੀ ਸੀ, ਇੱਥੇ ਟਿਕਟ ਲੈਣ ਕੋਈ ਨਹੀਂ ਆਇਆ ਤੇ ਇਹ ਨੰਬਰ ਟਿਕਟ ਦਾ ਨੰਬਰ ਆ, ਜੋ ਕਿ ਟਿਕਟ ਲੈਣ ਦਾ ਇਨਾਮ ਕੋਈ ਨਹੀਂ ਆਇਆ ਕਿਉਂਕਿ
ਮੋਬਾਈਲ ਨੰਬਰ ਤਾਂ ਚੱਲਣਾ ਚਾਹੀਦਾ ਨਾ, WhatsApp ਵੀ ਨਹੀਂ ਚੱਲ ਰਿਹਾ। ਮੈਨੂੰ ਲੱਗਦਾ ਜਾਂ ਤਾਂ ਉਹ ਕਿਸੇ ਮਾਤੜ ਬੰਦਾ, ਕੋਈ ਬਜ਼ੁਰਗ ਹੋ ਸਕਦਾ, ਕੋਈ ਬਜ਼ੁਰਗ ਮਾਤਾ ਹੋ ਸਕਦੀ, ਕੋਈ ਕੀਪੈਡ ਵਾਲਾ ਮੋਬਾਈਲ ਆ। ਅਸੀਂ ਉਹਦੇ WhatsApp ਵੀ ਚੈੱਕ ਕਰਿਆ, WhatsApp ਵੀ ਨਹੀਂ ਚੱਲ ਰਿਹਾ ਨੰਬਰ ਤੇ।
ਬਿਲਕੁਲ, A925036 number ticket number ਆ ਤੇ ਜਲਦ ਤੋਂ ਜਲਦ ਆਓ ਤੇ ਆਪਣਾ ਜਿਹੜਾ ਹੈਗਾ ਇਨਾਮ 5 ਲੱਖ ਰੁਪਏ ਦਾ ਪੰਡਿਤ ਲਾਟਰੀ ਮਾਲੇਰਕੋਟਲਾ ਕੋਲੋਂ ਲੈ ਕੇ ਜਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋ ਸਕਦਾ ਤੁਹਾਡੇ ਸ਼ੇਅਰ ਦੇ ਨਾਲ ਇਹ ਟਿਕਟ ਦੇ ਮਾਲਕ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ, ਤਾਂ ਜੋ ਇੱਥੇ ਆਵੇ। ਤੇ ਢੋਲ ਲਗਾਤਾਰ ਵੱਜੇ। ਕੱਲ੍ਹ ਵੀ ਢੋਲ ਵਾਲਾ ਆਈਂ ਮੁੜ ਗਿਆ, ਅੱਜ ਵੀ ਮੁੜ ਰਿਹਾ, ਕੱਲ੍ਹ ਨੂੰ ਫੇਰ ਰਹੂਗਾ, ਕਿਉਂਕਿ ਟਾਈਮ ਵੀ ਬਹੁਤ ਥੋੜ੍ਹਾ। ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਦੱਬ ਕੇ। ਧੰਨਵਾਦ ਜੀ।